ਸਾਨੂੰ ਥਾਣਾ ਥਰਮਲ ਵਿਖੇ ਇਤਲਾ ਮਿਲੀ ਸੀ ਜਿੱਥੇ ਕੰਪਲੇਨੈਂਟ ਸੀ ਮਨਜੀਤ ਕੌਰ ਉਹਨਾਂ ਵੱਲੋਂ ਦੱਸਿਆ ਗਿਆ ਸੀ ਕਿ ਉਹ ਕਿਤੇ ਜਾ ਰਹੇ ਸੀਗੇ ਤਾਂ ਇੱਕ ਮੋਟਰਸਾਈਕਲ ਤੇ ਇੱਕ ਜੋਮੈਟੋ ਵਾਲਾ ਲੜਕਾ ਸੀਗਾ ਉਹ ਉੱਥੇ ਆਇਆ ਤੇ ਉਹਨਾਂ ਦੀਆਂ ਕੰਨਾਂ 'ਚੋਂ ਜਿਹੜੀਆਂ ਵਾਲੀਆਂ ਸੀ ਖੋਹ ਕੇ ਲੈ ਗਿਆ ਪੱਟ ਕੇ ਲੈ ਗਿਆ ਬੀਸਿਕਲੀ ਉਸਤੇ ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਥਰਮਲ ਵਿਖੇ ਅਸੀਂ ਮੁਕੱਦਮਾ ਦਰਜ ਕੀਤਾ ਗਿਆ ਮੁਕੱਦਮਾ ਦਰਜ ਕਰਕੇ ਅਸੀਂ ਇਹਦੇ ਵਿੱਚ ਵੱਖ-ਵੱਖ ਟੀਮਾਂ ਥਾਣਾ ਥਰਮਲ ਤੇ ਪੀਸੀਆਰ ਦੀ ਟੀਮ ਹੈ ਜਿਹੜਾ ਇੰਚਾਰਜ ਪੀਸੀਆਰ ਐਸ ਐਸ ਸੰਜੀਵ ਹੈ ਇਹਨਾਂ ਦੀ ਟੀਮਾਂ ਅਸੀਂ ਵੱਖ-ਵੱਖ ਬਣਾਈਆਂ ਇਹਨਾਂ ਸੀਸੀਟੀਵੀ ਫੁਟੇਜ ਟੈਕਨੀਕਲ ਐਨਲਿਸਿਸ ਤੇ ਹਿਊਮਨ ਇੰਟੈਲੀਜੈਂਸ ਦੇ ਤਹਿਤ ਕੰਮ ਕਰਦੇ ਹੋਏ ਜਿਹੜਾ ਇਹ ਦੋਸ਼ੀ ਸੀਗਾ ਆਕਾਸ਼ਦੀਪ ਕੁਮਾਰ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੁਣ ਇਸ ਜਿਹੜਾ ਦੋਸ਼ੀ ਹੈਗਾ ਅਸੀਂ ਇਸ ਦਾ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰਾਂਗੇ ਤੇ ਪੁਲਿਸ ਰਿਮਾਂਡ ਹਾਸਲ ਕਰਨ ਤੋਂ ਬਾਅਦ ਜੋ ਜੋ ਵੀ ਇਹਦੇ ਵਿੱਚ ਖੋ ਹੋਇਆ ਹੈਗਾ ਫਿਰ ਸਾਰੀਆਂ ਚੀਜ਼ਾਂ ਬਰਾਮਦ ਕੀਤੀਆਂ ਜਾਣਗੀਆਂ ਇਹ ਪ੍ਰਾਣਾਮ ਕਦਮ ਹੈ ਸਰਕਾਰ ਦਾ ਜੋ ਪ੍ਰੀਲੀਮਿਨਰੀ ਪੁੱਛਗਿੱਛ ਅਜੇ ਤੱਕ ਇਹਦੇ ਸਾਹਮਣੇ ਆਇਆ ਵੀ ਇਹਦਾ ਕੋਈ ਪਾਸਟ ਰਿਕਾਰਡ ਹੈ ਨਹੀਂ ਇਹ ਜੋਮੈਟੋ ਦੀ ਡਿਲੀਵਰੀ ਦਾ ਕੰਮ ਕਰਦਾ ਹੈਗਾ ਬਾਕੀ ਫਿਰ ਵੀ ਜੇਸੀ ਰਿਮਾਂਡ ਹਾਸਲ ਕਰ ਤੋਂ ਡਿਊਰਿੰਗ ਇਨਵੈਸਟੀਗੇਸ਼ਨ ਇਹਨੂੰ ਡੀਪਲੀ ਦੇਖਾਂਗੇ ਕਿਤੇ ਹੋਰ ਕੋਈ ਮਕਦਮਾ ਦਰਜ ਹੈ ਜਾਂ ਕਿਦਾਂ ਹੈ ਤੇ ਬੰਦੀ ਅਕੋਰਡਿੰਗਲੀ ਬੰਦੀ ਕਾਰਵਾਈ ਕਰਾਂਗੇ ਨਹੀਂ ਹਜੇ ਅਸੀਂ ਜਿਹੜਾ ਦੋਸ਼ੀ ਹੈਗਾ ਉਸਨੂੰ ਅਰੈਸਟ ਕਰ ਲਿਆ ਹੈਗਾ ਜੀ ਬਾਕੀ ਹੁਣ ਦੋਸ਼ੀ ਦੀ ਜੋ ਸਖਤੀ ਨਾਲ ਪੁੱਛਗਿੱਛ ਕਰਾਂਗੇ ਫਿਰ ਅੱਗੇ ਜੋ ਵੀ ਹੋਊਗਾ ਫਿਰ ਅੱਗੇ ਦੀ ਕਾਰਵਾਈ ਕੀਤੀ ਜਾਊਗਾ ਇਕੱਲਾ ਹੀ ਬੰਦਾ ਜੀ ਸਰ ਹਾਂਜੀ ਇਹ ਜਦੋਂ ਆਇਆ ਸੀਗਾ ਇਹ ਇਕੱਲਾ ਹੀ ਸੀਗਾ ਤਾਂ ਜਿਸ ਤੇ ਫਿਰ ਸਾਰੀ ਸੀਸੀਟੀਵੀ ਫੁਟੇਜ ਦੀ ਟ੍ਰੇਲ ਤੋਂ ਅਸੀਂ ਇਹਨੂੰ ਗ੍ਰਿਫਤਾਰ ਕਰ ਲਿਆ ਹੈਗਾ ਜੀ ਹੁਣ ਇਹਨੂੰ ਜੱਜ ਸਾਹਿਬ ਦੇ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਅਗਲੀ ਕਾਰਵਾਈ ਅਮਲ ਉੱਤੇ ਜਾਂਦੀ ਜਾਊਗੀ